ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਅੱਜ ਵਾਲੀ ਕਲੈਕਸ਼ਨ ਮਿਕਸ ਜੀ ਰਹੇਗੀ, ਵਿੱਚ ਕਾਟਨ ਵਾਲੇ ਸੂਟ ਵੀ ਮਿਲਣਗੇ ਤੇ ਤੁਹਾਨੂੰ ਪਾਰਟੀ ਵੇਅਰ ਸੂਟ ਵੀ ਮਿਲ ਜਾਣਗੇ। ਐਂਡ ਤੱਕ ਜ਼ਰੂਰ ਦੇਖਿਓ। ਇਹ ਨੈਚੁਰਲ ਕਰੇਪ ਦੇ ਵਿੱਚ ਆ ਗਿਆ, ਮੈਚਿੰਗ ਦੇ ਵਿੱਚ ਸੂਟ ਰਹੂਗਾ, ਸ਼ਰਟ ਦੇ ਉੱਪਰ ਸੀਕੁਐਂਸ ਵਰਕ ਮਿਲ ਜਾਏਗਾ। ਇਹ ਸ਼ਿਮਰ ਦੇ ਵਿੱਚ ਆ ਗਿਆ, ਹੈਂਡ ਐਮਬਰਾਇਡਰੀ ਦੇ ਵਿੱਚ ਫੁੱਲ ਫਰੰਟ ਆ ਜਿਹੜਾ ਸ਼ਰਟ ਦਾ, ਹੈਂਡ ਐਮਬਰਾਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਬਾਟਮ ਤੇ ਵੀ ਐਮਬਰਾਇਡਰੀ ਮਿਲ ਜੇਗੀ ਤੇ ਦੁਪੱਟੇ ਦੇ ਉੱਪਰ ਵੀ। ਇੰਪੀਰੀਅਲ ਬ੍ਰਾਂਡ ਦੇ ਵਿੱਚ ਆ ਗਏ, ਮਸਲੀਨ ਡਿਜੀਟਲ ਪ੍ਰਿੰਟ ਦੇ ਵਿੱਚ ਆ ਗਿਆ ਸੂਟ। ਇਹਦੇ ਨਾਲ ਜਿਹੜਾ ਦੁਪੱਟਾ ਉਹ ਵੀ ਮਸਲੀਨ ਦੇ ਵਿੱਚ ਹੀ ਰਹੇਗਾ ਤੇ ਬਾਟਮ ਪਲੇਨ ਮਿਲੇਗੀ। ਇਹ ਵੂਮਨ ਬ੍ਰਾਂਡ ਦੇ ਵਿੱਚ ਆ ਗਿਆ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਰਹੇਗਾ, ਮਸਲੀਨ ਦਾ ਹੀ ਸੂਟ ਰਹੇਗਾ ਤੇ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ ਦੇ ਵਿੱਚ, ਬਾਟਮ ਇਹਦੇ ਨਾਲ ਪਲੇਨ ਮਿਲ ਜੇਗੀ। ਇਹ ਔਰਗੈਂਜਾ ਦੇ ਵਿੱਚ ਆ ਗਿਆ, ਹੈਂਡ ਵਰਕ ਮਿਲ ਜੇਗਾ ਫੁੱਲ ਫਰੰਟ ਦੇ ਉੱਪਰ, ਸ਼ਰਟ ਤੇ ਬਾਟਮ ਪਲੇਨ ਮਿਲੇਗੀ ਤੇ ਗੋਟਾ ਪੱਟੀ ਦਾ ਔਰਗੈਂਜਾ ਦਾ ਹੀ ਦੁਪੱਟਾ ਮਿਲੇਗਾ ਡਿਜ਼ਾਈਨ ਕੀਤਾ ਹੋਇਆ। ਇਹ ਸਕਰੀਨ ਪ੍ਰਿੰਟਿੰਗ ਦੇ ਵਿੱਚ ਆ ਗਿਆ, ਟੈਬੀ ਲਾਈਨਿੰਗ ਦੇ ਵਿੱਚ ਸੂਟ ਰਹੂਗਾ, ਫਾਈਨ ਕੁਆਲਿਟੀ ਦੇ ਵਿੱਚ ਸੂਟ ਹੈ ਇਹ। ਇਹ ਪਿਓਰ ਕਾਟਨ ਦੇ ਵਿੱਚ ਆ ਗਿਆ, 100% ਕਾਟਨ ਹੋਏਗੀ ਸ਼ਰਟ ਤੇ ਬਾਟਮ ਤੇ ਪਿਓਰ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਰਹੇਗਾ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਨੇ ਤੇ ਨਾਲ ਇਹਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ। ਇਹ ਪਿਓਰ ਨੈਚੁਰਲ ਕਰੇਪ ਦੇ ਵਿੱਚ ਸੂਟ ਮਿਲੇਗਾ, ਪਰਲ ਵਰਕ ਮਿਲ ਜਾਏਗਾ ਸਾਰਾ, ਇਹ ਟੋਟਲ ਹੈਂਡ ਵਰਕ ਹੈ, ਫੁੱਲ ਫਰੰਟ ਦੇ ਉੱਪਰ ਹੈਵੀ ਪੀਸ ਬਣਿਆ ਹੋਇਆ ਇਹ। ਇਹ ਔਰਗੈਂਜਾ ਦੇ ਵਿੱਚ ਰਹੇਗਾ, ਵੀ ਨੈਕ ਦੇ ਨਾਲ ਥ੍ਰੈਡ ਦੀ ਐਮਬਰਾਇਡਰੀ ਮਿਲ ਜੇਗੀ। ਇਹ ਬਾਂਦਨੀ ਪ੍ਰਿੰਟ ਦੇ ਵਿੱਚ ਆ ਗਿਆ, ਸੀਕੁਐਂਸ ਵਰਕ ਮਿਲ ਜਾਏਗਾ ਫੁੱਲ ਫਰੰਟ ਦੇ ਉੱਪਰ, ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਰਹੇਗਾ। ਇਹ ਡੋਲਾ ਸਿਲਕ ਦੇ ਵਿੱਚ ਆ ਗਿਆ, ਬਨਾਰਸੀ ਕਨਸੈਪਟ ਹੈ। ਮਸਲੀਨ ਕਾਟਨ ਦੇ ਵਿੱਚ ਆਊਗੀ ਸ਼ਰਟ ਤੇ ਬਾਟਮ ਔਰ ਦੁਪੱਟਾ ਇਹਦਾ ਸ਼ਿਫੋਨ ਦਾ ਰਹੇਗਾ, ਸੀਕੁਐਂਸ ਐਮਬਰਾਇਡਰੀ ਦੇ ਨਾਲ, ਸਿਰਫ ਤੇ ਸਿਰਫ 970 ਰੁਪਏ ਦੇ ਵਿੱਚ। ਇਹ ਪਿਓਰ ਕਾਟਨ ਦੇ ਵਿੱਚ ਸੂਟ ਮਿਲ ਜਾਣਗੇ, ਕੋਟਾ ਡੋਰੀਆ ਤੇ ਇਹਦੇ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣਾ ਸੂਟ ਹੈ। ਇਹ ਬਨਾਰਸੀ ਟਿਸ਼ੂ ਦੇ ਵਿੱਚ ਆ ਗਿਆ, ਇਹ ਪ੍ਰੀਮੀਅਮ ਕੁਆਲਿਟੀ ਦਾ ਸੂਟ ਆ ਗਿਆ, ਸਿਲਕ ਦੀ ਇਹਦੇ ਨਾਲ ਬਾਟਮ ਆਏਗੀ। 5695 ਰੁਪਏ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਮਿਲ ਜਾਏਗਾ, ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਆ ਗਿਆ। ਇਹ ਪਿਓਰ ਸ਼ਿਮਰ ਦੇ ਵਿੱਚ ਆ ਗਿਆ, ਸ਼ਿਮਰ ਟਿਸ਼ੂ ਬਨਾਰਸੀ ਸੂਟ, ਬਨਾਰਸੀ ਇਹਦੀ ਵੀਵਿੰਗ ਰਹੇਗੀ, Sona Rupa shirt ਹੈ ਇਹ, ਸਿਲਕ ਦੀ ਬਾਟਮ ਆ ਗਈ, ਦੁਪੱਟਾ ਪਿਓਰ ਸ਼ਿਮਰ ਦਾ ਆ ਗਿਆ, ਟਿਸ਼ੂ ਸਿਲਕ ਦਾ ਹੀ ਇਹਦਾ Sona Rupa ਦਾ ਹੈਂਡ ਵੋਵਨ ਦੁਪੱਟਾ ਰਹੇਗਾ। ਇਹ ਬਹੁਤ ਹੀ ਹਾਈ ਕੁਆਲਿਟੀ ਦੇ ਸੂਟ ਨੇ, ਟੈਸਲਸ ਵੀ ਮਿਲ ਜਾਣਗੇ ਇਹਦੇ ਉੱਪਰ ਦੁਪੱਟੇ ਦੇ ਨਾਲ। ਇਹ ਪਾਰਸੀ ਐਮਬਰਾਇਡਰੀ ਦੇ ਵਿੱਚ ਆ ਗਈ ਕਲੈਕਸ਼ਨ, ਸਿਲਕ ਦੀ ਸ਼ਰਟ ਤੇ ਦੁਪੱਟਾ ਰਹੇਗਾ, ਸਿਲਕ ਦੀ ਹੀ ਬਾਟਮ ਰਹੇਗੀ। ਇਹ ਵੀਵਿੰਗ ਵਾਲੇ ਸੂਟ ਆ ਗਏ, ਲੀਲਨ ਸਿਲਕ ਦੇ ਵਿੱਚ ਆ ਗਿਆ, ਸ਼ਰਟ ਹੈ ਜਿਹੜੀ ਲੀਲਨ ਸਿਲਕ ਦੇ ਵਿੱਚ ਰਹੇਗੀ, ਦੁਪੱਟਾ ਵੀ ਰਹੇਗਾ ਤੇ ਸਿਲਕ ਦੇ ਵਿੱਚ ਇਹਦੀ ਬਾਟਮ ਮਿਲ ਜੇਗੀ। 3095 ਰੁਪਏ ਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ। ਕਿਸੇ ਵੀ ਸੂਟ ਦਾ ਤੁਸੀਂ order ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਉਹਦਾ ਰਿਪਲਾਈ ਤੁਹਾਨੂੰ ਮੈਂ ਕਰ ਦਾਂਗੀ। ਇਹ ਪਿਓਰ ਮਹੇਸ਼ਵਰੀ ਸਿਲਕ ਦੇ ਵਿੱਚ ਆ ਗਏ, ਮਹੇਸ਼ਵਰੀ ਦਾ ਹੀ ਇਹਦਾ ਦੁਪੱਟਾ ਰਹੇਗਾ, ਸਿਲਕ ਦੀ ਬਾਟਮ ਰਹੇਗੀ, 2850 ਰੁਪਏ ਦੇ ਵਿੱਚ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਇਹ ਵਾਲੇ ਸੂਟ ਨੇ ਜਿਹੜੇ ਤਨਸੂਈ ਸਿਲਕ ਦੇ ਵਿੱਚ ਆ ਗਏ ਜਰੀ ਵੀਵਿੰਗ ਦੇ ਨਾਲ। ਇਹ ਵੀ ਸੂਟ ਬਹੁਤ ਸੋਹਣੇ, ਚਿਨੌਨ ਦਾ ਇਹਦੇ ਨਾਲ ਦੁਪੱਟਾ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਚੈਨਲ ਤੇ। Thank you ਜੀ।